ਗੁਰਮੁਖ ਪਿਆਰਿਓ, ਇੱਕ ਵਾਰ ਇੱਕ ਬਹੁਤ ਦੁਖੀ ਇਨਸਾਨ ਕਿਸੇ ਸਾਧੂ ਮਹਾਤਮਾ ਕੋਲ ਗਿਆ ਤੇ ਜਾ ਕੇ ਕਹਿਣ ਲੱਗਾ, ਸੰਤ ਜੀ, ਮੈਂ ਬਹੁਤ ਦੁਖੀ ਹਾਂ, ਮੈਂ ਬਹੁਤ ਹਾਰਿਆ ਹੋਇਆ ਜ਼ਿੰਦਗੀ ਤੋਂ, ਅੰਦਰੋਂ ਬਹੁਤ ਟੁੱਟਿਆ ਹੋਇਆ। ਮੈਂ ਆਪਣੀ ਪਤਨੀ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ, ਇਹਨਾਂ ਵਿੱਚੋਂ ਕਿਸੇ ਨੂੰ ਵੀ ਖੁਸ਼ ਨਹੀਂ ਰੱਖ ਪਾ ਰਿਹਾ, ਨਾ ਮੈਂ ਆਪ ਖੁਸ਼ ਹਾਂ। ਇੱਥੋਂ ਤੱਕ ਕਿ ਮੈਂ ਕਦੇ ਵੀ ਆਪਦੇ ਵਾਸਤੇ ਕੁਝ ਨਹੀਂ ਕਰ ਪਾਇਆ। ਕਈ ਵਾਰ ਤਾਂ ਇੱਦਾਂ ਦੇ ਖਿਆਲ ਵੀ ਆਉਂਦੇ ਆ ਕਿ ਮੈਂ ਆਪਦੀ ਜ਼ਿੰਦਗੀ ਨੂੰ ਖਤਮ ਹੀ ਕਰਨਾ, ਇਹੋ ਜਿਹੀ ਜ਼ਿੰਦਗੀ ਤੋਂ ਕੀ ਕਰਾਉਣਾ। ਤੁਸੀਂ ਮਹਾਤਮਾ ਜੀ ਹੋ, ਇੰਨੀ ਤਪੱਸਿਆ ਕਰਦੇ ਹੋ, ਰੱਬ ਦਾ ਨਾਮ ਲੈਂਦੇ ਹੋ, ਤੁਸੀਂ ਮੈਨੂੰ ਕੋਈ ਹੱਲ ਦੱਸੋ ਜਿਹਦੇ ਨਾਲ ਮੈਂ ਮਾੜੇ ਸਮੇਂ ਵਿੱਚੋਂ ਬਾਹਰ ਆ ਸਕਾਂ। ਮੇਰੇ 'ਤੇ ਬਹੁਤ ਮਾੜਾ ਸਮਾਂ ਚੱਲ ਰਿਹਾ, ਇੱਥੋਂ ਤੱਕ ਕਿ ਦੋ ਟਾਈਮ ਦੀ ਰੋਟੀ ਦਾ ਇੰਤਜ਼ਾਮ ਕਰਨਾ ਵੀ ਮੈਨੂੰ ਔਖਾ ਹੋਇਆ ਪਿਆ। ਹੁਣ ਤੁਸੀਂ ਦੱਸੋ ਕੀ ਕਰਨਾ ਚਾਹੀਦਾ ਜਿਹਦੇ ਨਾਲ ਮੈਂ ਨਾਲੇ ਆਪ ਖੁਸ਼ ਰਹਾਂ, ਨਾਲੇ ਮੇਰਾ ਪਰਿਵਾਰ ਖੁਸ਼ ਰਹੇ। ਇਹ ਮਾੜੇ ਸਮੇਂ ਦੇ ਵਿੱਚੋਂ ਮੈਂ ਬਾਹਰ ਕਿਵੇਂ ਆਵਾਂ? ਮੈਂ ਬਹੁਤਾ ਪੜ੍ਹਿਆ ਲਿਖਿਆ ਨਹੀਂ, ਪਰ ਜੋ ਤੁਸੀਂ ਮੈਨੂੰ ਕਾਰਜ ਦਿਓਗੇ ਉਹ 'ਤੇ ਮੈਂ ਪੂਰਾ ਜ਼ੋਰ ਲਾ ਦੂੰਗਾ। ਸਾਧੂ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਤੂੰ ਇੱਕ ਕੰਮ ਕਰ ਸਕਦਾ। ਸਾਧੂ ਨੇ ਸਾਹਮਣੇ ਇਸ਼ਾਰਾ ਕੀਤਾ ਪਹਾੜੀ ਵੱਲ। ਪਹਾੜੀ 'ਤੇ ਇੱਕ ਮੰਦਰ ਸੀਗਾ, ਉਹਦੇ ਵੱਲ ਇਸ਼ਾਰਾ ਕਰਕੇ ਉਹ ਸੰਤ ਜੀ ਕਹਿਣ ਲੱਗੇ, ਅਸਲ ਵਿੱਚ ਪਤਾ ਕੀ ਗੱਲ ਆ, ਮੰਦਰ ਕੋਲ ਬਹੁਤ ਸਾਰੀਆਂ ਕੀੜੀਆਂ ਰਹਿੰਦੀਆਂ ਨੇ, ਹਜ਼ਾਰਾਂ ਹੀ ਕੀੜੀਆਂ ਨੇ। ਉਹ ਕੀੜੀਆਂ ਮੰਦਰ ਦੀ ਉਪਜਾਊ ਸ਼ਕਤੀ ਨੂੰ, ਮਿੱਟੀ ਨੂੰ ਖਤਮ ਕਰ ਰਹੀਆਂ ਨੇ, ਜਿਸ ਕਰਕੇ ਉੱਥੇ ਨਾ ਹੀ ਕਦੇ ਦਰਖਤ, ਰੁੱਖ, ਘਾਹ ਤੱਕ ਵੀ ਨਹੀਂ ਹੁੰਦਾ। ਤੂੰ ਮੇਰਾ ਇੱਕ ਕੰਮ ਕਰ ਦੇ, ਮੈਂ ਤੈਨੂੰ ਤੇਰੇ ਸਾਰੇ ਸਵਾਲਾਂ ਦਾ ਜਵਾਬ ਦਊਂਗਾ, ਪਰ ਤੈਨੂੰ ਕੁਝ ਦਿਨ ਵਾਸਤੇ ਪਹਾੜੀ 'ਤੇ ਜਾਣਾ ਪਊਗਾ। ਜਦੋਂ ਵੀ ਤੈਨੂੰ, ਜਿਵੇਂ ਵੀ ਤੈਨੂੰ ਜਿਹੜੀ ਕੀੜੀ ਦਾ ਘਰ ਮਿਲੇ, ਤੂੰ ਉਹਨੂੰ ਢਾਹ ਦੇਣਾ, ਤਬਾਹ ਕਰਨਾ। ਚਾਰ ਪੰਜ ਦਿਨ ਇਹ ਕੰਮ ਕਰਨਾ ਹੈ। ਇੱਕ ਗੱਲ ਯਾਦ ਰੱਖੀਂ, ਕੋਈ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ। ਇਹ ਗੱਲ ਸੁਣ ਕੇ ਉਹ ਨੌਜਵਾਨ ਦੇ ਮਨ 'ਚ ਖਿਆਲ ਤਾਂ ਬਹੁਤ ਆਏ ਕਿ ਇਹ ਤਾਂ ਗੱਲ ਗਲਤ, ਆਪਾਂ ਨੂੰ ਕਿਸੇ ਦਾ ਘਰ ਨਹੀਂ ਢਾਉਣਾ ਚਾਹੀਦਾ, ਪਰ ਆਪਾਂ ਕੀੜੀਆਂ ਦਾ ਨੁਕਸਾਨ ਕਰਾਂਗੇ। ਪਰ ਉਹ ਸੋਚਣ ਲੱਗਾ ਵੀ ਇਹ ਸਾਧੂ ਮਹਾਂਪੁਰਖ ਇੱਦਾਂ ਕਿਵੇਂ ਕਰਾ ਸਕਦੇ ਆ। ਫਿਰ ਉਹਨੇ ਸੋਚਿਆ, ਚਲੋ ਸ਼ੰਕਾ ਨਹੀਂ ਕਰਨਾ ਚਾਹੀਦਾ ਸਾਧੂ ਦੀ ਗੱਲ 'ਤੇ, ਕਿਉਂਕਿ ਨਾਮ ਜਪਣ ਵਾਲੀ ਰੂਹ ਆ, ਮੇਰੇ ਤੋਂ ਕੋਈ ਗਲਤ ਕੰਮ ਨਹੀਂ ਕਰਵਾਵੇਗੀ, ਇੰਨਾ ਕੁ ਤਾਂ ਮੈਨੂੰ ਯਕੀਨ ਆ। ਅਗਲੇ ਦਿਨ ਫਿਰ ਉਹ ਪਹਾੜੀ 'ਤੇ ਚਲਾ ਗਿਆ ਜਿੱਥੇ ਮੰਦਰ ਬਣਿਆ ਸੀ। ਉੱਥੇ ਧਿਆਨ ਦੇ ਨਾਲ ਦੇਖਿਆ, ਕੀੜੀਆਂ ਜਿਹੜੀਆਂ ਇਕੱਠੀਆਂ ਹੋ ਕੇ ਆਪਣਾ ਖਾਣਾ ਲੱਭ ਰਹੀਆਂ ਸੀਗੀਆਂ, ਅਤੇ ਜਿਨ੍ਹਾਂ ਨੂੰ ਕੁਝ ਲੱਭਿਆ ਸੀਗੀਆਂ ਅਤੇ ਉਹ ਇਕੱਠੀਆਂ ਹੋ ਕੇ ਇੱਕ ਕਤਾਰ ਦੇ ਵਿੱਚ ਉੱਧਰ ਨੂੰ ਜਾ ਰਹੀਆਂ ਸੀ।
ਤੇ ਜਦੋਂ ਇਹ ਇੱਥੇ ਪਹੁੰਚਿਆ, ਇਹਨੇ ਆਪਦਾ ਕੰਮ ਕੀਤਾ, ਕੀੜੀਆਂ ਦਾ ਜਿਹੜਾ ਸੀ ਘਰ ਤੋੜਨਾ ਸ਼ੁਰੂ ਕੀਤਾ। ਮਨ 'ਚ ਤਾਂ ਬਥੇਰਾ ਆਇਆ ਫੁਰਨਾ ਵੀ ਨਾ ਕਰ, ਕਿੰਨੀ ਮਿਹਨਤ ਕਰਦੀ ਆ ਕੀੜੀ, ਨਾਲੇ ਛੋਟੀ ਜਿਹੀ ਹੁੰਦੀ ਆ, ਕਿਵੇਂ ਰਲ ਕੇ ਰਹਿੰਦੀਆਂ ਨੇ, ਇਹ ਵੀ ਦੇਖਿਆ ਇਹਨੇ ਸਾਰਾ ਕੁਝ। ਪਰ ਹੁਣ ਜਦੋਂ ਇਹਨੇ ਘਰ ਹੀ ਤੋੜਤਾ ਕੀੜੀਆਂ ਦਾ, ਕੋਈ ਆਪਦੀ ਜਾਨ ਬਚਾਉਣ ਨੂੰ ਸੱਜੇ ਖੱਬੇ ਭੱਜ ਰਹੀ ਆ ਕੀੜੀ। ਫਿਰ ਨੌਜਵਾਨ ਇਹ ਦੁਖੀ ਹੋ ਗਿਆ, ਦੁਖੀ ਮਨ ਦੇ ਨਾਲ ਘਰੇ ਵਾਪਸ ਆ ਗਿਆ। ਬਿਸਤਰੇ 'ਤੇ ਪਿਆ ਸੋਚੀ ਜਾਂਦਾ ਕਿ ਮੈਂ ਕੀੜੀਆਂ ਦਾ ਘਰ ਤਬਾਹ ਕਰਤਾ, ਹੁਣ ਕੱਲ੍ਹ ਨੂੰ ਦੁਬਾਰਾ ਉੱਥੇ ਜਾਣ ਦੀ ਕੀ ਲੋੜ ਆ। ਸਾਧੂ ਨੇ ਮੈਨੂੰ ਕੀੜੀਆਂ ਦਾ ਘਰ ਤਬਾਹ ਕਰਨ ਲਈ ਕਿਹਾ ਸੀ, ਮੈਂ ਕਰ ਚੁੱਕਾ। ਕੁਝ ਦੇਰ ਬਾਅਦ ਫਿਰ ਉਹ ਅਗਲੇ ਦਿਨ ਦੁਬਾਰਾ ਗਿਆ ਪਹਾੜੀ 'ਤੇ, ਉਹਨੇ ਜਾਣ ਦਾ ਫੈਸਲਾ ਕੀਤਾ। ਸਵੇਰੇ ਸਵੇਰੇ ਹੀ ਉਹ ਨੌਜਵਾਨ ਪਹੁੰਚਦਾ ਤੇ ਜਾ ਕੇ ਵੇਖਦਾ ਜਿੱਥੇ ਉਹਨੇ ਕੀੜੀਆਂ ਦਾ ਘਰ ਤਬਾਹ ਕੀਤਾ ਸੀ। ਹੈਰਾਨ ਹੋ ਗਿਆ, ਕੀੜੀਆਂ ਨੇ ਉਸੇ ਜਗ੍ਹਾ 'ਤੇ ਇੱਕ ਨਵਾਂ ਘਰ ਬਣਾ ਲਿਆ ਸੀ, ਦੁਬਾਰਾ ਤੋਂ ਅਨਾਜ ਇਕੱਠਾ ਕਰ ਰਹੀਆਂ ਸੀ। ਕਹਿਣ ਲੱਗਾ, ਕੀੜੀਆਂ ਕਿੰਨੀਆਂ ਬੇਵਕੂਫ ਨੇ, ਇਹਨਾਂ ਨੂੰ ਪਤਾ ਕੱਲ੍ਹ ਇਹਨਾਂ ਦਾ ਘਰ ਇਸੇ ਜਗ੍ਹਾ 'ਤੇ ਤਬਾਹ ਕੀਤਾ ਗਿਆ ਤੇ ਅੱਜ ਫੇਰ ਇਹਨਾਂ ਨੇ ਉਸੇ ਜਗ੍ਹਾ 'ਤੇ ਨਵਾਂ ਘਰ ਬਣਾ ਲਿਆ। ਮਨ ਵਿੱਚ ਹੱਸਣ ਲੱਗਾ, ਦੁਬਾਰਾ ਤੋਂ ਉਹਨੇ ਕੀੜੀਆਂ ਦਾ ਘਰ ਤਬਾਹ ਕਰਤਾ। ਕੀੜੀਆਂ ਵਿੱਚ ਫੇਰ ਭਗਦੜ ਮੱਚ ਗਈ ਆ, ਉਹ ਜਾਨ ਬਚਾਉਣ ਵਾਸਤੇ ਭੱਜੀਆਂ। ਥੋੜ੍ਹੇ ਥੋੜ੍ਹੇ ਸਮੇਂ ਦੇ ਵਿੱਚ ਉਹਨਾਂ ਦਾ ਘਰ ਦੇਖੋ ਬਣਿਆ, ਫਿਰ ਢਹਿ ਗਿਆ, ਬਣਿਆ, ਫਿਰ ਢਹਿ ਗਿਆ। ਹੁਣ ਨੌਜਵਾਨ ਗੁੱਸੇ 'ਚ ਆਇਆ, ਕਹਿੰਦਾ ਇਸ ਵਾਰ ਤਾਂ ਮੈਂ ਇਹਨਾਂ ਦਾ ਘਰ ਚੰਗੀ ਤਰ੍ਹਾਂ ਤੋੜ ਕੇ ਜਾਊਂਗਾ, ਨਾ ਹੀ ਇੱਥੇ ਘਰ ਬਣਾਉਣ, ਨਾ ਹੀ ਮੈਨੂੰ ਦੁਬਾਰਾ ਆ ਕੇ ਤੋੜਨਾ ਪਵੇ। ਉਹਨੇ ਕੀ ਕੀਤਾ, ਠੰਡਾ ਪਾਣੀ ਪਾਤਾ ਘਰ ਦੇ ਉੱਪਰ, ਕੀੜੀਆਂ ਦੁਬਾਰਾ ਘਰ ਨਾ ਬਣਾ ਸਕਣ। ਨੌਜਵਾਨ ਫਿਰ ਵਾਪਸ ਆ ਗਿਆ। ਹੁਣ ਉਹ ਫਿਰ ਬਿਸਤਰੇ 'ਚ ਪਿਆ ਸੋਚਦਾ ਵੀ ਇਹ ਸਾਧੂ ਜੀ ਕੀ ਮੇਰੇ ਤੋਂ ਕਰਵਾਈ ਜਾਂਦੇ ਆ, ਕਿਸੇ ਦਾ ਘਰ ਤੁੜਵਾਈ ਜਾਂਦੇ ਆ। ਇਹ ਇੱਕ ਮਹਾਨ ਸ਼ਖਸੀਅਤ ਆ, ਸੰਤ ਨੂੰ ਇਹ ਕੰਮ ਸੋਭਾ ਨਹੀਂ ਦਿੰਦਾ ਹੁੰਦਾ। ਉਹ ਕਹਿੰਦਾ ਵੀ ਹੋ ਸਕਦਾ ਪਖੰਡੀ ਹੋਵੇ ਇਹ, ਮੈਨੂੰ ਬੇਵਕੂਫ ਬਣਾ ਰਿਹਾ ਹੋਵੇ। ਫਿਰ ਕਹਿੰਦਾ ਚਲੋ ਕੋਈ ਗੱਲ ਨਹੀਂ, ਥੋੜ੍ਹੇ ਦਿਨਾਂ ਦੀ ਗੱਲ ਆ, ਮੈਂ ਆਪਦਾ ਕਾਰਜ ਪੂਰਾ ਕਰਨ ਤੋਂ ਬਾਅਦ ਵੀ ਪੁੱਛੂੰਗਾ ਇਹ ਸਾਰਾ ਕੁਝ ਕਿਉਂ ਕਰਵਾਇਆ ਸੀ, ਪਹਿਲਾਂ ਕਾਰਜ ਪੂਰਾ ਕਰ ਲਾਂ। ਉਸ ਤੋਂ ਬਾਅਦ ਇਹ ਸੋਚਦਾ ਸੋਚਦਾ ਅਗਲੇ ਦਿਨ ਉੱਠਦਾ, ਫਿਰ ਪਹਾੜੀ 'ਤੇ ਜਾਂਦਾ, ਕੀੜੀਆਂ ਦਾ ਘਰ ਦੇਖਿਆ ਜਿੱਥੇ ਤਬਾਹ ਕੀਤਾ ਸੀ, ਖੁਸ਼ ਹੋ ਗਿਆ। ਉੱਥੇ ਕੋਈ ਘਰ ਨਹੀਂ ਸੀਗਾ, ਕੀੜੀਆਂ ਉੱਥੋਂ ਚਲੀਆਂ ਗਈਆਂ ਸੀ। ਹੁਣ ਮਨ ਦੇ ਵਿੱਚ ਸੋਚਦਾ ਮੇਰਾ ਇੱਥੇ ਰੋਜ਼-ਰੋਜ਼ ਆਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਕੀੜੀਆਂ ਤਾਂ ਇੱਥੋਂ ਚਲੀਆਂ ਗਈਆਂ। ਉਹਨੇ ਸੋਚਿਆ ਕਿ ਸਾਧੂ ਨੇ ਤਾਂ ਮੈਨੂੰ ਪੰਜ ਦਿਨ ਕਹੇ ਸੀ, ਹਜੇ ਤਾਂ ਤਿੰਨ ਦਿਨ ਹੀ ਹੋਏ ਆ, ਬਾਕੀ ਦੋ ਦਿਨ ਬਾਕੀ ਆ, ਇੱਥੇ ਨਹੀਂ ਆਵਾਂਗਾ। ਉਹਨੇ ਸੋਚਿਆ ਹੁਣ ਸਿੱਧਾ ਸਾਧੂ ਕੋਲ ਜਾਵਾਂਗਾ, ਸਾਰੀ ਗੱਲ ਸਮਝਾਵੇਗਾ। ਜਦੋਂ ਪਹਾੜੀ ਤੋਂ ਉਤਰਨ ਲੱਗਾ, ਉਹਦੀ ਨਜ਼ਰ ਅਚਨਚੇਤ ਇੱਕ ਹੋਰ ਘਰ 'ਤੇ ਪੈਂਦੀ ਹੈ।
ਕੀੜੀਆਂ ਨੇ ਉੱਥੇ ਨਵਾਂ ਘਰ ਬਣਾ ਲਿਆ, ਉੱਥੇ ਆ ਕੇ ਰਹਿਣ ਲੱਗ ਪਈਆਂ ਸੀ। ਉਹਨਾਂ ਨੇ ਪੁਰਾਣੇ ਘਰ ਤੋਂ ਥੋੜ੍ਹੀ ਦੂਰ ਆਪਦਾ ਨਵਾਂ ਘਰ ਬਣਾਇਆ, ਜਗ੍ਹਾ ਬਦਲ ਕੇ ਰਹਿਣ ਲੱਗ ਪਈਆਂ। ਹੁਣ ਇਹ ਨੌਜਵਾਨ ਕਹਿੰਦਾ, ਇਸ ਵਾਰ ਮੈਂ ਕੀੜੀਆਂ ਦਾ ਘਰ ਫਿਰ ਤੋਂ ਢਾਵਾਂਗਾ। ਹੋ ਸਕਦਾ ਸਾਧੂ ਨੂੰ ਵੀ ਪਤਾ ਹੋਵੇ ਦੁਬਾਰਾ ਘਰ ਬਣਾ ਲੈਂਦੀਆਂ ਨੇ, ਤਾਂ ਹੀ ਉਹਨੇ ਪੰਜ ਦਿਨ ਕਹੇ ਸੀ। ਹੁਣ ਜਦੋਂ ਨਵੇਂ ਘਰ ਨੂੰ ਢਾਉਣ ਬਾਰੇ ਸੋਚਣ ਲੱਗਾ, ਦੇਖਦਾ ਕੀੜੀਆਂ ਬਹੁਤ ਮਿਹਨਤ ਕਰ ਰਹੀਆਂ ਨੇ, ਪੁਰਾਣੇ ਘਰ 'ਚੋਂ ਵੀ ਅਨਾਜ ਇਕੱਠਾ ਕਰਕੇ ਕਿਵੇਂ ਕਤਾਰਾਂ ਬੰਨ੍ਹ ਕੇ ਨਵੇਂ ਘਰ ਵਿੱਚ ਲਿਆ ਰਹੀਆਂ ਨੇ, ਪਹਿਲਾਂ ਵਾਂਗੂ ਸੰਘਰਸ਼ ਲੜ ਰਹੀਆਂ ਨੇ। ਦੇਖ ਕੇ ਨੌਜਵਾਨ ਨੂੰ ਤਰਸ ਆ ਗਿਆ। ਉਹਦੇ ਮਨ ਵਿੱਚ ਇਹ ਗੱਲ ਆਈ ਆ ਕਿ ਮੈਨੂੰ ਇਹਨਾਂ ਕੀੜੀਆਂ ਦਾ ਨੁਕਸਾਨ ਨਹੀਂ ਕਰਨਾ ਚਾਹੀਦਾ, ਵਿਚਾਰੀਆਂ ਕਿੰਨੀਆਂ ਮਿਹਨਤ ਕਰਦੀਆਂ ਨੇ, ਮੈਨੂੰ ਤਾਂ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਸਗੋਂ ਅਨਾਜ ਇਕੱਠਾ ਕਰਨ ਦੇ ਵਿੱਚ, ਪਰ ਮੈਂ ਕੀ ਕਰ ਰਿਹਾ, ਇਹਨਾਂ ਦੇ ਘਰ ਢਾਹ ਰਿਹਾ, ਤਬਾਹ ਕਰ ਰਿਹਾ। ਪਰ ਨੌਜਵਾਨ ਜਿਹੜਾ ਸੀ ਉਹਨੂੰ ਸਾਧੂ ਦੀਆਂ ਗੱਲਾਂ ਯਾਦ ਆਈਆਂ, ਕੀੜੀਆਂ ਦਾ ਘਰ ਤਬਾਹ ਕਰਨਾ। ਫਿਰ ਬੜੇ ਧਿਆਨ ਦੇ ਨਾਲ, ਗੌਰ ਦੇ ਨਾਲ ਕੀੜੀਆਂ ਦਾ ਘਰ ਤਬਾਹ ਕਰਦਾ, ਕਿਉਂਕਿ ਇਹ ਸ਼ਰਤ ਸੀ ਕੋਈ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ, ਕੀੜੀ ਮਰਨੀ ਨਹੀਂ ਚਾਹੀਦੀ। ਇੱਕ ਵਾਰ ਫਿਰ ਤੋਂ ਨੌਜਵਾਨ ਨੇ ਕੀੜੀਆਂ ਦਾ ਨਵਾਂ ਘਰ ਢਾਹ ਦਿੱਤਾ, ਪਰ ਅੰਦਰ ਤੱਕ ਦੁਖੀ ਹੋ ਗਿਆ, ਉਹਦਾ ਮਨ ਉਦਾਸ ਹੋ ਗਿਆ, ਮੈਂ ਕਿਹੜੇ ਕੰਮੀਂ ਪਿਆ। ਆਪਣੇ ਆਪ ਨੂੰ ਸ਼ੈਤਾਨ ਸਮਝਣ ਲੱਗ ਪਿਆ। ਬਿਸਤਰੇ 'ਚ ਪਿਆ ਰਾਤ ਨੂੰ ਸੋਚੀ ਜਾਂਦਾ ਵੀ ਮੈਂ ਭਗਵਾਨ ਦਾ ਕੰਮ ਨਹੀਂ ਇਉਂ ਜਾਪਦਾ, ਸ਼ੈਤਾਨ ਦਾ ਕੰਮ ਕੀਤਾ ਹੈ। ਇਉਂ ਲੱਗਦਾ ਉਹ ਸਾਧੂ ਦਾ ਕਹਿਣਾ ਮੰਨ ਕੇ ਮੈਂ ਬਹੁਤ ਜ਼ਿਆਦਾ ਦੁਖੀ ਹੋਈ ਹੋਇਆ, ਸੱਚਾ ਸਾਧੂ ਨਹੀਂ ਪਖੰਡੀ ਹੋਊਗਾ। ਇਉਂ ਫਿਰ ਸੋਚਦਾ ਸੋਚਦਾ ਉਹਨੂੰ ਨੀਂਦ ਆ ਜਾਂਦੀ ਆ ਅਤੇ ਫਿਰ ਬਾਅਦ ਵਿੱਚ ਸਵੇਰੇ ਉੱਠਦਾ ਹੈ। ਹੁਣ ਕਹਿੰਦਾ ਮੈਂ ਪੁਰਾਣਾ ਘਰ ਛੱਡੋ, ਨਵਾਂ ਘਰ ਵੀ ਢਾਇਆ। ਆਖਰਕਾਰ ਨੌਜਵਾਨ ਨੇ ਆਖਿਆ ਅੱਜ ਅਖੀਰਲਾ ਦਿਨ ਆ। ਸਵੇਰੇ ਸਵੇਰੇ ਪਹਾੜੀ 'ਤੇ ਜਾ ਕੇ ਦੇਖਿਆ, ਹੈਰਾਨ ਹੋ ਗਿਆ, ਕੀੜੀਆਂ ਨੇ ਇੱਕ ਹੋਰ ਨਵਾਂ ਘਰ ਬਣਾ ਲਿਆ ਸੀ। ਸੋਚਦਾ ਚਲੋ ਅੱਜ ਮੇਰਾ ਅਖੀਰਲਾ ਦਿਨ ਆ, ਇਹ ਪਾਪ ਮੇਰੀ ਜ਼ਿੰਦਗੀ ਦਾ ਅਖੀਰਲਾ ਪਾਪ ਹੀ ਹੋਊਗਾ, ਕਿਉਂਕਿ ਕਿਸੇ ਦਾ ਘਰ ਢਾਉਣਾ ਮਾੜੀ ਗੱਲ ਹੁੰਦੀ ਹੈ, ਚੰਗੀ ਗੱਲ ਤਾਂ ਹੁੰਦੀ ਨਹੀਂ। ਕੀੜੀਆਂ ਦੇ ਘਰ ਉਹ ਚਾਰ ਵਾਰੀ ਢਾਹ ਚੁੱਕਾ ਸੀ, ਪਰ ਉਹਨੇ ਦੇਖਿਆ ਕੀੜੀਆਂ ਪਹਿਲਾਂ ਨਾਲੋਂ ਵੀ ਜ਼ਿਆਦਾ ਜੋਸ਼ ਨਾਲ ਕੰਮ ਕਰ ਰਹੀਆਂ ਨੇ। ਉਹਨੇ ਇੱਕ ਰਾਤ ਦੇ ਵਿੱਚ ਹੀ ਪਹਿਲਾਂ ਨਾਲੋਂ ਵੀ ਵੱਡਾ ਘਰ ਬਣਾ ਲਿਆ ਕੀੜੀਆਂ ਨੇ। ਇਹ ਸੋਚ ਕੇ ਨੌਜਵਾਨ ਸੋਚਣ ਲੱਗਦਾ ਕਿ ਕੀੜੀਆਂ ਕਿਹੜੀ ਮਿੱਟੀ ਦੀਆਂ ਬਣੀਆਂ ਨੇ, ਹਾਰ ਹੀ ਨਹੀਂ ਮੰਨਦੀਆਂ। ਇਹਨਾਂ ਨੂੰ ਵਾਰ-ਵਾਰ ਭਜਾਉਣ ਦੀ ਕੋਸ਼ਿਸ਼ ਕਰਦਾ, ਫਿਰ ਘਰ ਬਣਾ ਲੈਂਦੀਆਂ ਨੇ। ਮੈਂ ਇੱਥੇ ਇਹਨਾਂ ਨੂੰ ਵਸਣ ਨਹੀਂ ਦੇਣਾ, ਇਹਨਾਂ ਨੂੰ ਪਤਾ ਨਿੱਕੀਆਂ ਜਿਹੀਆਂ ਨੇ, ਛੋਟੀਆਂ ਨੇ ਆਕਾਰ ਦੇ ਵਿੱਚ, ਫਿਰ ਵੀ ਹਾਰ ਨਹੀਂ ਮੰਨਦੀਆਂ। ਬੜੀ ਹੈਰਾਨੀ ਦੀ ਗੱਲ ਆ। ਨੌਜਵਾਨ ਨੇ ਗੁੱਸੇ 'ਚ ਆ ਕੇ ਉਹਨਾਂ ਕੀੜੀਆਂ ਦਾ ਘਰ ਢਾਇਆ। ਕੁਝ ਕੀੜੀਆਂ ਉੱਥੇ ਮਰ ਗਈਆਂ, ਕੁਝ ਪੈਰਾਂ ਥੱਲੇ ਆ ਗਈਆਂ। ਨੌਜਵਾਨ ਦਾ ਗੁੱਸਾ ਠੰਡਾ ਹੋਇਆ, ਸੋਚਿਆ ਮੈਂ ਬੜਾ ਨੁਕਸਾਨ ਕਰਤਾ, ਪਛਤਾਵਾ ਵੀ ਹੋਇਆ।
ਵਾਪਸ ਘਰ ਨੂੰ ਤੁਰ ਪਿਆ। ਰਾਤ ਨੂੰ ਸੋਚੀ ਜਾਂਦਾ, ਕਿੱਡਾ ਵੱਡਾ ਪਾਪ ਕੀਤਾ, ਮੇਰੇ ਤੋਂ ਵੱਡਾ ਕੋਈ ਪਾਪੀ ਨਹੀਂ ਹੋਣਾ। ਅਗਲੇ ਦਿਨ ਨੌਜਵਾਨ ਘਰੋਂ ਆਟਾ ਲੈ ਕੇ ਜਾਂਦਾ। ਦਿਲ 'ਚ ਦਇਆ ਆ ਗਈ, ਕੀੜੀਆਂ ਦੀ ਮਦਦ ਕਰਨਾ ਚਾਹੁੰਦਾ। ਜਦੋਂ ਦੇਖ ਰਿਹਾ ਕੀੜੀਆਂ ਅਨਾਜ ਇਕੱਠਾ ਕਰ ਰਹੀਆਂ ਨੇ, ਉਹ ਨੌਜਵਾਨ ਬੜੇ ਸਤਿਕਾਰ ਨਾਲ ਕੀੜੀਆਂ ਨੂੰ ਆਟਾ ਖਵਾਉਂਦਾ। ਬਾਕੀ ਦੇ ਰਹਿੰਦੇ ਦਿਨ ਵੀ ਨੌਜਵਾਨ ਹਰ ਰੋਜ਼ ਆ ਕੇ ਉਹਨਾਂ ਨੂੰ ਇਸ ਤਰ੍ਹਾਂ ਉਹਨਾਂ ਦੀ ਮਦਦ ਕਰਦਾ। ਫਿਰ ਮਹਾਂਪੁਰਖਾਂ ਕੋਲ ਪਹੁੰਚ ਕੇ ਕਹਿੰਦਾ, ਮਹਾਂਪੁਰਖੋ, ਮੈਨੂੰ ਮਾਫ ਕਰ ਦਿਓ, ਤੁਹਾਡਾ ਦੱਸਿਆ ਹੋਇਆ ਕਾਰਜ ਪੂਰਾ ਨਹੀਂ ਕਰ ਸਕਿਆ, ਮੈਥੋਂ ਨਹੀਂ ਕੀੜੀਆਂ ਭੱਜੀਆਂ ਅਤੇ ਮੈਂ ਮੈਨੂੰ ਇਉਂ ਲੱਗਦਾ ਗਲਤ ਕੀਤਾ। ਮੈਨੂੰ ਹੁਣ ਦੱਸੋ ਹੱਲ, ਜਿਹੜਾ ਤੁਸੀਂ ਵਾਅਦਾ ਕੀਤਾ ਸੀ, ਮਾੜੇ ਸਮੇਂ 'ਚੋਂ ਕਿਵੇਂ ਬਾਹਰ ਆਊਂਗਾ? ਜੇ ਨਹੀਂ ਦੱਸ ਸਕਦੇ ਮੈਂ ਘਰੇ ਜਾਂਦਾ ਹਾਂ। ਅਤੇ ਉਹ ਸਾਧੂ ਜੀ ਚੁੱਪ ਕਰ ਗਏ। ਉਹਨਾਂ ਨੇ ਆਪਣੀ ਪੋਟਲੀ ਵਿੱਚੋਂ ਜਲ ਕੱਢਿਆ, ਨੌਜਵਾਨ ਨੂੰ ਪਿਲਾਇਆ ਅਤੇ ਪੁੱਛਿਆ, ਚੱਲ ਮੈਨੂੰ ਇਹ ਦੱਸ, ਤੂੰ ਉਹਨਾਂ ਕੀੜੀਆਂ ਨੂੰ ਕਿਉਂ ਨਹੀਂ ਭਜਾ ਸਕਿਆ, ਕਿਉਂ ਨਹੀਂ ਉਹਨਾਂ ਦੇ ਘਰ ਤੋੜ ਸਕਿਆ? ਉਹ ਤਾਂ ਏਡੀਆਂ ਨਿੱਕੀਆਂ ਨੇ, ਤੇਰਾ ਆਕਾਰ ਕਿੱਡਾ ਵੱਡਾ। ਨੌਜਵਾਨ ਨੇ ਕਿਹਾ ਵੀ ਇਸ ਕਰਕੇ ਕਿਉਂਕਿ ਉਹ ਮਿਹਨਤ ਕਰਦੀਆਂ ਨੇ, ਭਾਵੇਂ ਉਹ ਵਾਰ-ਵਾਰ ਉਹਨਾਂ ਦਾ ਘਰ ਢਹਿੰਦਾ ਫਿਰ ਬਣਾਉਣ ਲੱਗ ਜਾਂਦੀਆਂ ਨੇ। ਇਸ ਕਰਕੇ ਸਾਧੂ ਨੇ ਕਿਹਾ, ਸਿੱਖਣ ਵਾਲੀ ਗੱਲ ਸੀ ਜਿਹੜੀ ਉਹ ਤੂੰ ਸਿੱਖ ਲਈ ਆ। ਤੈਨੂੰ ਮੈਂ ਉੱਥੇ ਕੀੜੀਆਂ ਦਾ ਘਰ ਤਬਾਹ ਕਰਨ ਨਹੀਂ ਸੀ ਭੇਜਿਆ, ਸਗੋਂ ਸਿੱਖਿਆ ਦੇਣ ਵਾਸਤੇ ਭੇਜਿਆ ਸੀ ਕਿ ਉਹ ਨਿੱਕੀਆਂ ਹੋ ਕੇ ਇੰਨੀ ਮਿਹਨਤ ਕਰਦੀਆਂ ਨੇ ਅਤੇ ਤੂੰ ਜ਼ਿੰਦਗੀ 'ਚ ਹਾਰ ਮੰਨ ਲਈ ਆ। ਉਹ ਕੀੜੀਆਂ ਹੋ ਕੇ ਨਹੀਂ ਹਾਰ ਮੰਨ ਰਹੀਆਂ, ਤੂੰ ਇਨਸਾਨ ਹੋ ਕੇ ਹਾਰ ਮੰਨ ਲਈ ਆ, ਕਿੱਡੀ ਵੱਡੀ ਗੱਲ ਆ। ਇਸ ਤਰ੍ਹਾਂ ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਹਰ ਇੱਕ ਦੇ ਆਉਂਦੇ ਆ। ਲੜਨਾ ਹੀ ਜ਼ਿੰਦਗੀ ਦਾ ਸੰਘਰਸ਼ ਹੈ। ਜ਼ਿਆਦਾ ਕਰਕੇ ਉਹ ਬੰਦਾ ਉਹਦੀ ਜ਼ਿੰਦਗੀ 'ਚ ਵੱਧ ਸਮੱਸਿਆ ਆ ਜਾਂਦੀ ਜਿਹੜਾ ਹਾਰ ਮੰਨ ਕੇ ਬਹਿ ਜਾਂਦਾ ਹੈ। ਹਾਰ ਨਾ ਮੰਨ, ਕੁਝ ਨਾ ਕੁਝ ਜ਼ਿੰਦਗੀ ਵਿੱਚ ਕੋਸ਼ਿਸ਼ ਕਰ, ਜਿਸ ਤਰ੍ਹਾਂ ਕੀੜੀਆਂ ਕਰਦੀਆਂ ਨੇ। ਮੈਂ ਸਿਰਫ ਤੇ ਸਿਰਫ ਤੈਨੂੰ ਉੱਥੇ ਪਹਾੜੀ 'ਤੇ ਇਸ ਕਰਕੇ ਭੇਜਿਆ, ਤੂੰ ਕੀੜੀਆਂ ਤੋਂ ਕੁਝ ਸਿੱਖ ਕੇ ਆਵੇਂ, ਸੋ ਉਹ ਤੂੰ ਸਿੱਖ ਲਿਆ ਹੈ। ਕਿਉਂਕਿ ਸਾਧੂ ਜੀ ਕਹਿੰਦੇ ਜਦੋਂ ਸਾਡੀ ਜ਼ਿੰਦਗੀ ਵਿੱਚ ਮਾੜਾ ਸਮਾਂ ਆਉਂਦਾ, ਉਦੋਂ ਅਸੀਂ ਕਈ ਵਾਰ ਨਵੀਂ ਕੋਸ਼ਿਸ਼ ਹੀ ਨਹੀਂ ਕਰਦੇ, ਅਸੀਂ ਕੋਸ਼ਿਸ਼ ਕਰਨੀ ਛੱਡ ਦਿੰਦੇ ਹਾਂ। ਅਸੀਂ ਕਹਿੰਦੇ ਇਹੀ ਸਮਾਂ ਸਾਡੀ ਜ਼ਿੰਦਗੀ ਵਿੱਚ ਹੁਣ ਰਹੇਗਾ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਤੁਸੀਂ ਗੱਲ ਦੇਖੋ, ਕਈ ਵਾਰੀ ਜ਼ਿੰਦਗੀ ਵਿੱਚ ਐਸਾ ਸਮਾਂ ਹੁੰਦਾ ਉਹ ਨੁਕਸਾਨ ਹੋ ਜਾਂਦਾ, ਕਈ ਵਾਰੀ ਐਸਾ ਸਮਾਂ ਹੁੰਦਾ ਲਾਭ ਹੋ ਜਾਂਦਾ, ਕਦੇ ਹਾਨੀ ਹੋ ਜਾਂਦੀ ਹੈ। ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਕਿੰਨਾ ਕੁ ਸਮਾਂ ਆਖਰ ਇੱਕੋ ਜਿਹਾ ਰਹੇਗਾ? ਤਾਂ ਇਹ ਜ਼ਿੰਦਗੀ ਵਿੱਚ ਦੁੱਖ ਸੁੱਖ ਆਉਂਦੇ ਰਹਿੰਦੇ ਆ। ਤਾਂ ਤੂੰ ਭਾਈ ਮਿਹਨਤ ਕਰ, ਜਿਹੜਾ ਤੂੰ ਕਹਿ ਰਿਹਾ ਕਿ ਮੇਰੀ ਜ਼ਿੰਦਗੀ ਵਿੱਚ ਬਹੁਤ ਦੁੱਖ ਆਏ ਆ, ਤੂੰ ਕੀੜੀਆਂ ਜਿੰਨੀ ਮਿਹਨਤ ਕੀਤੀ ਆ, ਦੱਸ ਤੂੰ ਨਿਰਾਸ਼ ਕਿਉਂ ਹੋ ਗਿਆ? ਇਹਨਾਂ ਕੀੜੀਆਂ ਤੋਂ ਸਿੱਖ ਲਾ। ਤੈਨੂੰ ਉੱਥੇ ਭੇਜਣ ਦਾ ਮਕਸਦ ਤੇਰੇ ਤੋਂ ਕੋਈ ਪਾਪ ਕਰਵਾਉਣਾ ਨਹੀਂ ਸੀ ਮੇਰਾ, ਉਹ ਤਾਂ ਤੈਨੂੰ ਸਮਝਾਉਣਾ ਸੀ, ਸੋ ਤੈਨੂੰ ਸਮਝ ਆ ਗਈ ਆ। ਫਿਰ ਉਹ ਨੌਜਵਾਨ ਨੂੰ ਪਤਾ ਲੱਗਾ ਵੀ ਇਹ ਸਾਧੂ ਕਿੰਨੇ ਚੰਗੇ ਆ, ਇਹਨਾਂ ਨੇ ਤਾਂ ਮੈਨੂੰ ਦ੍ਰਿਸ਼ਟਾਂਤ ਦਿੱਤਾ ਹੈ, ਪ੍ਰਤੱਖ ਦ੍ਰਿਸ਼ਟਾਂਤ ਦੇ ਦਿੱਤਾ ਹੈ। ਸੋ ਉਹਨੇ ਫਿਰ ਮਾਫੀ ਮੰਗੀ, ਆਖਿਆ ਮਹਾਤਮਾ ਜੀ ਮੈਂ ਮਿਹਨਤ ਕਰੂੰਗਾ ਹੁਣ।
ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰਨ ਦੀ ਕੋਸ਼ਿਸ਼ ਕਰੂੰਗਾ, ਇਹੀ ਸਿੱਖਿਆ ਮੈਨੂੰ ਮਿਲੀ ਆ। ਉਹਨੇ ਮਹਾਤਮਾ ਜੀ ਦਾ ਧੰਨਵਾਦ ਕੀਤਾ ਤੇ ਘਰ ਨੂੰ ਚਲਾ ਗਿਆ ਤੇ ਉੱਥੇ ਜਾ ਕੇ ਫਿਰ ਛੋਟਾ ਛੋਟਾ ਵਪਾਰ ਸ਼ੁਰੂ ਕਰਕੇ ਇੱਕ ਦਿਨ ਵੱਡਾ ਵਪਾਰੀ ਬਣਿਆ। ਉਹਨੂੰ ਲਾਭ ਵੀ ਹੋਇਆ। ਉਹਨੇ ਕੀੜੀਆਂ ਵੱਲ ਦੇਖਿਆ, ਉਹਦੀ ਜ਼ਿੰਦਗੀ ਬਦਲ ਗਈ। ਤਾਂ ਸਾਡਾ ਵੀ ਨਾਮ ਸਿੱਖ ਹੈ, ਕੀੜੀ ਤੋਂ ਵੀ ਸਿੱਖ ਸਕਦੇ ਹਾਂ, ਸਿੱਖਿਆ ਕਿਸੇ ਤੋਂ ਵੀ ਜਾ ਸਕਦਾ। ਛੋਟੀ ਜਿਹੀ ਕਹਾਣੀ ਕਈ ਵਾਰੀ ਜ਼ਿੰਦਗੀ ਬਦਲ ਦਿੰਦੀ ਆ। ਗੁਰੂ ਸਾਹਿਬ ਜੀ ਕਿਰਪਾ ਕਰਨ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।